ਸਾਰੇ ਭਾਈਚਾਰਿਆਂ ਦੇ ਸਤਿਕਾਰਯੋਗ ਵੀਰੋ, ਹੱਥ ਜੁੜੇ ਨੇ, ਹੁਸ਼ਿਆਰ ਹੋ ਜਾਓ, ਖਬਰਦਾਰ ਹੋ ਜਾਓ। ਆਹ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਨੂੰ ਹੁਣ ਗੰਦੀਆਂ ਤੇ ਕੋਝੀਆਂ ਸਿਆਸਤਾਂ ਵੱਲੋਂ ਹਿੰਦੂ ਤੇ ਸਿੱਖ ਦੀ ਨਫ਼ਰਤ ਦਾ ਮੁੱਦਾ ਬਣਾਉਣ ਦੀ ਕੋਝੀ ਸਿਆਸਤ ਸ਼ੁਰੂ ਹੋ ਚੁੱਕੀ ਹੈ। ਆ ਮੈਂ ਤੁਹਾਨੂੰ ਅੱਗੇ ਸਬੂਤ ਦਿਖਾਉਣਾ, ਵੀਡੀਓ ਦਿਖਾਉਣਾ। ਮੇਰੀ ਬੇਨਤੀ ਹੈ, ਆਪਾਂ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਈਏ, ਥੋੜ੍ਹਾ ਜਿਹਾ ਬੁੱਧੀ ਤੋਂ ਕੰਮ ਲਈਏ, ਥੋੜ੍ਹਾ ਜਿਹਾ ਦੂਰ ਅੰਦੇਸ਼ੀ ਤੋਂ, ਬਹੁਪੱਖੀ ਸੋਚ ਤੋਂ, ਚਾਰੇ ਪੱਖ ਸੋਚਣ ਤੋਂ ਕੰਮ ਲਈਏ, ਕਿਉਂਕਿ ਆਪਣੇ ਨਾਲ 1947 ਵੇਲੇ ਕੋਝੀ ਸਿਆਸਤ ਨਫ਼ਰਤ ਦੇ ਬੀਜ ਬੀਜ ਕੇ ਸਾਨੂੰ ਵੰਡ ਕੇ, ਪਾੜ ਕੇ ਤੇ ਆਪ ਬੁੱਲੇ ਲੁੱਟਦੀ ਰਹੀ। ਫਿਰ 1984 ਦੇ ਵਿੱਚ ਫਿਰ ਨਫ਼ਰਤ ਦੀਆਂ ਸਿਆਸਤਾਂ ਨੇ ਬਹੁਤ ਕੁਝ ਗਲਤ ਕਰਾਇਆ ਤੇ ਹੁਣ ਫਿਰ ਆਹ ਸਬੂਤ ਸਾਹਮਣੇ ਆ ਰਹੇ ਨੇ। ਨਫ਼ਰਤ ਦੀ ਸਿਆਸਤਾਂ ਜਿਹੜੀਆਂ ਨੇ, ਉਹ ਇਸ ਮਸਲੇ ਨੂੰ ਹਿੰਦੂ ਸਿੱਖ ਦਾ ਮੁੱਦਾ ਬਣਾਉਣ ਦੀ, ਇਹਨੂੰ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਨ ਲੱਗ ਪਈਆਂ ਨੇ। ਆਪਣੇ ਦੇਸ਼ 'ਚ ਪਹਿਲਾਂ ਵੀ ਧਰਮਾਂ ਦੇ ਨਾਂ ਦੇ ਉੱਪਰ, ਫਿਰਕਿਆਂ ਦੇ ਨਾਂ ਦੇ ਉੱਪਰ ਲੋਕਾਂ ਦੇ ਵਿੱਚ ਨਫ਼ਰਤ ਦਾ ਜ਼ਹਿਰ ਭਰਿਆ ਜਾਂਦਾ ਰਿਹਾ ਹੈ, ਨਫ਼ਰਤ ਦਾ ਜ਼ਹਿਰ ਬੀਜਿਆ ਜਾਂਦਾ ਰਿਹਾ ਹੈ, ਨਫ਼ਰਤ ਦੀ ਖੇਤੀ ਕੁਝ ਸਿਆਸਤਾਂ ਕਰਦੀਆਂ ਰਹੀਆਂ ਨੇ। ਤੇ ਆ ਹੁਣ ਫਿਰ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਤੇ ਉਹੀ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਤੁਸੀਂ ਜਿਹੜੇ ਵੀ ਭਾਈਚਾਰੇ ਨਾਲ ਸੰਬੰਧਿਤ ਹੋ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਮੈਂ ਬਹੁਤ ਛੋਟੀ ਬੁੱਧੀ ਵਾਲਾ ਵਿਅਕਤੀ ਹਾਂ, ਪਰ ਮੇਰੀ ਬੇਨਤੀ ਹੈ, ਆ ਮੈਂ ਤੁਹਾਨੂੰ ਵੰਨਗੀ ਦਿਖਾਉਣਾ। ਦੇਖੋ, ਦੋ ਤਰ੍ਹਾਂ ਦੇ ਵਿਚਾਰ ਇੱਥੇ ਉੱਭਰ ਕੇ ਸਾਹਮਣੇ ਆਏ ਨੇ। ਜਿਸ ਦਿਨ ਦਾ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਬੱਚੇ ਦੇ ਨਾਲ ਬਹੁਤ ਘਟੀਆ ਕਰਤੂਤ ਕੀਤੀ ਹੈ, ਜਿਹੜੇ ਉਸ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਵੀ ਸ਼ਾਇਦ ਛੋਟੀ ਸਾਬਤ ਹੋ ਜਾਏਗੀ, ਉਸ ਦਿਨ ਤੋਂ ਇੱਕ ਪਾਸੇ ਤਾਂ ਇਹ ਵਿਚਾਰ ਉੱਠ ਖੜ੍ਹਾ ਹੋਇਆ ਕਿ ਹੁਣ ਇੱਥੋਂ ਸਾਰੇ ਭਈਏ ਭਜਾਓ ਤੇ ਪੰਜਾਬ ਬਚਾਓ। ਇਹ ਵਿਚਾਰ ਕਹਿ ਰਿਹਾ ਹੈ ਕਿ ਪੰਜਾਬ 'ਚ ਜਿੰਨਾ ਕੁਝ ਗਲਤ ਹੋ ਰਿਹਾ ਹੈ, ਅਪਰਾਧ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਉਹ ਸਾਰਾ ਕੁਝ ਇਹ ਪ੍ਰਵਾਸੀ ਮਜ਼ਦੂਰ ਭਈਏ ਕਰ ਰਹੇ ਨੇ। ਤੇ ਦੂਜੇ ਪਾਸੇ ਇੱਕ ਆ ਨਵੀਂ ਗੱਲ ਚੱਲ ਪਈ ਹੈ, ਜਿਹੜੀ ਇਹ ਕਹਿ ਰਹੀ ਆ ਕਿ ਅਸੀਂ ਸਾਰੇ ਭਈਆਂ ਦੇ ਪੱਖ 'ਚ ਆ, ਉਹ ਕੁਝ ਗਲਤ ਨਹੀਂ ਕਰਦੇ। ਔਰ ਸਭ ਤੋਂ ਵੱਡੀ ਗੱਲ, ਇਸ ਮੁੱਦੇ ਨੂੰ ਹਿੰਦੂ ਸਿੱਖ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਇੱਕ ਬਾਬਾ ਹਰਜੀਤ ਸਿੰਘ ਹੈ, ਹੁਣ ਇਹਦੀ ਇੱਕ ਵੀਡੀਓ ਆਈ ਹੈ, ਉਹ ਸ਼ਰੇਆਮ ਕਹਿ ਰਿਹਾ ਹੈ ਕਿ ਤੁਸੀਂ ਹਿੰਦੂਆਂ ਨੂੰ, ਸਨਾਤਨੀ ਹਿੰਦੂਆਂ ਨੂੰ ਇੱਥੋਂ ਬਾਹਰ ਕੱਢਣਾ ਚਾਹੁੰਦੇ ਹੋ ਤੇ ਅਸੀਂ ਨਹੀਂ ਨਿਕਲਣ ਦੇਣਾ। ਉਹ ਸਿੱਧਾ ਇਸ ਨੂੰ ਜਿਹੜੇ ਭਗਵਾਨ ਰਾਮ ਹੈ, ਉਹਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਬੜੀ ਹੈਰਾਨਗੀ ਹੋਈ ਸੁਣ ਕੇ ਕਿ ਉਹ ਇਸ ਮੁੱਦੇ ਨੂੰ ਕਿਹੜੇ ਪਾਸੇ ਮੋੜ ਰਿਹਾ ਹੈ।
ਦੇਖੋ, ਦੋਵੇਂ ਤਰ੍ਹਾਂ ਦੇ ਲੋਕਾਂ ਤੋਂ ਬਚਣ ਦੀ ਲੋੜ ਹੈ, ਦੋਵੇਂ ਤਰ੍ਹਾਂ ਦੇ ਲੋਕਾਂ ਤੋਂ। ਕਿਹੜਿਆਂ ਕਿਹੜਿਆਂ ਤੋਂ? ਜਿਹੜੇ ਤਾਂ ਇਹ ਕਹਿੰਦੇ ਨੇ ਕਿ ਇਹ ਹਿੰਦੂ ਸਿੱਖ ਦਾ ਮੁੱਦਾ ਹੈ ਔਰ ਇੱਥੇ ਹਿੰਦੂਆਂ ਨੂੰ ਕੱਢਿਆ ਜਾ ਰਿਹਾ ਹੈ, ਉਹ ਵੀ ਨਫ਼ਰਤ ਦੇ ਬੀਜ ਬੀਜ ਰਹੇ ਨੇ, ਗਲਤ ਅੱਗ ਲਾ ਰਹੇ ਨੇ। ਤੇ ਜਿਹੜੇ ਇਹ ਕਹਿ ਰਹੇ ਨੇ, ਗੁੱਸਾ ਨਾ ਕਰਿਓ, ਜਿਹੜੇ ਇਹ ਕਹਿ ਰਹੇ ਨੇ ਕਿ ਇੱਕ ਪ੍ਰਵਾਸੀ ਮਜ਼ਦੂਰ ਨੇ ਜੇ ਘਟੀਆ ਕਰਤੂਤ ਕੀਤੀ ਹੈ ਤਾਂ ਇਸ ਕਰਕੇ ਇੱਥੋਂ ਸਾਰੇ ਭਈਆਂ ਨੂੰ ਭਜਾ ਦੇਣਾ ਚਾਹੀਦਾ ਹੈ, ਉਹਨਾਂ ਦੀਆਂ ਰੇਹੜੀਆਂ ਚੁਕਾ ਦਿਓ, ਭਜਾ ਦਿਓ, ਇੱਥੋਂ ਦਬਲ ਦਿਓ, ਉਹ ਵੀ ਜਾਂ ਤਾਂ ਇਹਦੇ ਵਾਂਗੂ ਜਾਣ ਬੁੱਝ ਕੇ ਸਿਆਸਤ ਕਰ ਰਹੇ ਨੇ ਤੇ ਜਾਂ ਅਣਜਾਣੇ ਵਿੱਚ ਵੀ ਕਈ ਵਾਰ ਬੰਦਾ ਕਿਸੇ ਗਲਤ ਸਿਆਸਤ ਦਾ ਸ਼ਿਕਾਰ ਹੋ ਰਿਹਾ ਹੁੰਦਾ, ਕਿਉਂਕਿ ਅਸੀਂ ਪੰਜਾਬੀ ਵਹਿਣ 'ਚ ਵਹਿ ਜਾਂਦੇ ਹਾਂ, ਅਸੀਂ ਹਵਾ ਦੇ ਵਿੱਚ, ਹਵਾ ਦੇ ਰੁੱਖ ਦੇ ਵਿੱਚ ਪਲਟ ਜਾਂਦੇ ਹਾਂ। ਅਸੀਂ ਬੜੇ ਲਾਈ ਲੱਗ ਬਿਰਤੀ ਵਾਲੇ ਆਂ, ਵਿੱਚ ਮੈਂ ਵੀ ਹਾਂ, ਸਾਰੇ ਨਹੀਂ, ਕਾਫੀ ਜ਼ਿਆਦਾ। ਸੋ ਜਿਹੜਾ ਦੂਜਾ ਵਿਚਾਰ ਆ ਰਿਹਾ ਹੈ, ਉਹ ਵੀ ਠੀਕ ਨਹੀਂ ਹੈ। ਦੇਖੋ, ਬੜਾ ਖਤਰਨਾਕ ਹੈ, ਇਸੇ ਕਰਕੇ ਮੈਂ ਕਹਿ ਰਿਹਾ, ਬਹੁਪੱਖੀ ਤਰੀਕੇ ਨਾਲ ਚਾਰੇ ਪੱਖਾਂ ਤੋਂ ਸੋਚੋ, ਦੂਰ ਅੰਦੇਸ਼ੀ ਨਾਲ ਸੋਚੋ। ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਕਿ ਆ ਜਿਹੜਾ ਹਰਜੀਤ ਆ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਪਹਿਲਾਂ, ਇਹ ਬੋਲ ਕੀ ਰਿਹਾ, ਪਹਿਲਾਂ ਇਹ ਸੁਣੋ, ਫਿਰ ਮੈਂ ਤੁਹਾਨੂੰ ਅੱਗੇ ਦੱਸਦਾ ਕਿ ਇਹ ਦੋਵੇਂ ਪੱਖ ਕਿਵੇਂ ਗਲਤ ਨੇ ਤੇ ਠੀਕ ਕੀ ਹੈ। ਆ ਸੁਣੋ।
ਆਪ ਜੀ ਦਾ ਕੀ ਸਟੈਂਡ ਹੈ? ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ? ਕਿਆ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਰਨਾ ਚਾਹੁੰਦੇ ਆ? ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ। ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਹਾਂ। ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜ੍ਹਾ ਹਾਂ। ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦਿੰਦਾ। ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ। ਦੂਜੀ ਗੱਲ, ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਤੁਸੀਂ ਢਿੱਡ ਤੇ ਲੱਤ ਮਾਰਦੇ ਹੋ, ਉਹਨਾਂ ਦੀ ਰੁਜ਼ਗਾਰ ਤੇ ਲੱਤ ਮਾਰਦੇ ਹੋ, ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ? ਮੈਂ ਪੰਜਾਬ ਸਰਕਾਰ ਨੂੰ, ਮੈਂ ਹਰ ਉਸ ਹਿੰਦੂ ਭੈਣ ਭਾਈ ਨੂੰ, ਉਸ ਸਨਾਤਨੀ ਨੂੰ, ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ, ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ, ਮੈਂ ਰਾਮ ਮੰਦਰ 'ਚ ਲੰਗਰ ਲਾਇਆ। ਮੈਂ ਮੰਦਰਾਂ 'ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ। ਮੈਂ ਭਗਵੇਂ ਪਾਉਂਦਾ ਤਾਂ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ, ਮੈਨੂੰ ਕੋਈ ਫਰਕ ਨਹੀਂ। ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਿਹੜੇ ਬੋਲ ਉਗੇ ਨੇ, ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ, ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ। ਅੱਜ ਪੰਜਾਬ ਦੇ ਵਿੱਚ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ, ਹੁਣ ਉਹ ਡਰਨ ਵਾਲੇ ਨਹੀਂ ਰਹੇ। ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਂਦੇ ਹੋ? ਇਹਨਾਂ ਤੇ ਤੁਹਾਡਾ ਕੀ ਵਿਗਾੜਿਆ?
ਸਤਿਕਾਰਯੋਗ ਵੀਰੋ, ਤੁਸੀਂ ਸੁਣ ਲਿਆ।
ਇਹ ਜਿਹੜਾ ਹਰਜੀਤ ਸਿੰਘ ਹੈ, ਜਿਹੜਾ ਆਪਣੇ ਆਪ ਨੂੰ ਨਿਹੰਗ ਵੀ ਕਹਿੰਦਾ ਹੈ, ਇਹ ਸ਼ਰੇਆਮ ਇਸ ਮੁੱਦੇ ਨੂੰ ਹਿੰਦੂ ਸਿੱਖ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਕਹਿ ਰਿਹਾ ਕਿ ਸਨਾਤਨੀ ਹਿੰਦੂਆਂ ਨੂੰ ਇੱਥੋਂ ਭਜਾਇਆ ਜਾ ਰਿਹਾ ਹੈ। ਉਹ ਕਹਿ ਰਿਹਾ ਕਿ ਇਹ ਤੁਹਾਨੂੰ ਰਾਮ ਦੇ ਨਾਂ ਤੋਂ ਨਫ਼ਰਤ ਹੈ। ਇੱਥੋਂ ਤੱਕ ਗੱਲਾਂ ਉਹ ਬੋਲ ਰਿਹਾ ਹੈ, ਇੱਧਰ ਨੂੰ ਗੱਲ ਲੈ ਕੇ ਜਾ ਰਿਹਾ ਹੈ। ਹੁਣ ਕਾਫੀ ਲੋਕ ਇਹ ਕਹਿੰਦੇ ਨੇ ਤੇ ਜਾਪਦਾ ਹੈ ਕਿ ਇਹ ਜਿਹੜਾ ਵਿਅਕਤੀ ਹੈ, ਇਹ ਆਰਐਸਐਸ ਨਾਲ ਜੁੜਿਆ ਔਰ ਇਹ ਕਿਸੇ ਸਿਆਸਤ ਦੇ ਹੱਥੇ ਚੜ੍ਹਿਆ ਜਾਪਦਾ ਲੱਗਦਾ ਹੈ, ਇਸ ਕਰਕੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ। ਦੇਖੋ, ਮੇਰੀ ਬੇਨਤੀ ਹੈ, ਜਿਹੜੇ ਵੀ ਇਹ ਕਹਿ ਰਹੇ ਨੇ ਕਿ ਇਹ ਹਿੰਦੂ ਸਿੱਖ ਦਾ ਮੁੱਦਾ, ਉਹ ਵੀ ਗਲਤ ਹੈ, ਔਰ ਜਿਹੜੇ ਵੀ ਕਹਿ ਰਹੇ ਨੇ ਕਿ ਸਾਰੇ ਭਈਆਂ ਨੂੰ ਭਜਾ ਦਿਓ, ਉਹ ਵੀ ਗਲਤ ਹੈ। ਬਹੁਪੱਖੀ ਸੋਚ ਕੇ ਵੇਖੋ, ਇੱਥੇ ਪੰਜਾਬ 'ਚ ਜੇ ਬਿਹਾਰ ਚੋਂ ਜਾਂ ਯੂਪੀ ਚੋਂ ਆਏ ਨੇ ਤੇ ਉਹਨਾਂ ਚੋਂ ਕਈ ਗਲਤੀ ਕਰ ਰਹੇ ਨੇ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ, ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਭਰਾਓ ਵੇਖੀਏ, ਤੁਹਾਡੀ ਅਕਲ ਮੇਰੇ ਨਾਲੋਂ ਜ਼ਿਆਦਾ, ਥੋੜ੍ਹਾ ਜਿਹਾ ਵੇਖੋ। ਵੇਖੋ, ਬਿਹਾਰ ਦੇ ਵਿੱਚ ਪਟਨਾ ਸਾਹਿਬ ਦੇ ਵਿੱਚ ਸਾਡੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ। ਉੱਥੇ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਸਾਡੇ ਹਜ਼ਾਰਾਂ ਪੰਜਾਬੀ ਸਿੱਖ ਭਰਾ ਰਹਿੰਦੇ ਨੇ। ਔਰ ਜੇ ਇਹ ਮੁੱਦੇ ਬਣਨ ਲੱਗ ਪਏ ਤਾਂ ਫਿਰ ਉਹ ਕਹਿਣਗੇ, ਅਸੀਂ ਇਹਨਾਂ ਨੂੰ ਇੱਥੋਂ ਕੱਢਦੇ ਹਾਂ। ਐਦਾਂ ਤਾਂ ਇਹ ਕਤਲੋਗਾਰਤ ਮੁੱਕਣੀ ਨਹੀਂ। ਗਲਤੀ ਤਾਂ ਹਰ ਭਾਈਚਾਰੇ ਚੋਂ ਕੋਈ ਨਾ ਕੋਈ ਬੰਦਾ ਕਰ ਹੀ ਦਿੰਦਾ ਹੈ। ਹੁਣ ਸਾਡੇ ਸਾਹਿਬ ਗੁਰੂ ਗੋਬਿੰਦ ਸਿੰਘ ਜੋਤੀ ਜੋਤ ਸਮਾਏ ਨੰਦੇੜ ਸਾਹਿਬ ਦੀ ਧਰਤੀ, ਮਹਾਰਾਸ਼ਟਰ ਦੀ ਧਰਤੀ ਤੇ ਜਾ ਕੇ, ਜਿੱਥੇ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਸਾਡੇ ਹਜ਼ਾਰਾਂ ਪੰਜਾਬੀ ਸਿੱਖ ਭਰਾ ਜਿਹੜੇ ਨੇ, ਉਹ ਘਰ ਬਣਾ ਕੇ ਬੈਠੇ ਨੇ, ਕੰਮਕਾਰ ਕਾਰੋਬਾਰ ਕਰ ਰਹੇ ਨੇ। ਔਰ ਕੋਈ ਵਿੱਚੋਂ ਗਲਤੀ ਉੱਥੇ ਵੀ ਕਰ ਦਿੰਦਾ ਹੈ, ਤਾਂ ਫਿਰ ਉੱਥੇ ਵੀ ਇਹ ਮੁੱਦਾ ਉੱਠ ਖੜ੍ਹੇਗਾ ਵੀ ਇਹਨਾਂ ਨੂੰ ਇੱਥੋਂ ਭਜਾਓ, ਇਹ ਇੱਥੇ ਐਂ ਕਰਦੇ ਨੇ। ਇਹ ਗੱਲ ਠੀਕ ਨਹੀਂ ਹੈ। ਸਾਡੇ ਲੱਖਾਂ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਗਏ ਨੇ। ਹੁਣ ਕਈ ਵੀਰ ਇਹ ਵੀ ਕਹਿੰਦੇ ਨੇ ਕਿ ਬਾਹਰਲੇ ਦੇਸ਼ਾਂ 'ਚ ਤਾਂ ਉਹ 50-50 ਲੱਖ ਲਾ ਕੇ ਗਏ ਨੇ। ਮੇਰੀ ਬੇਨਤੀ ਆ ਭਰਾਓ, ਜਿਹੜਾ ਬੰਦਾ ਬਾਹਰਲੇ ਦੇਸ਼ ਗਿਆ, ਉਹ ਹੀ 50 ਲੱਖ ਲਾ ਕੇ ਗਿਆ ਨਾ। ਜਿਹੜਾ ਬੰਦਾ ਪੰਜਾਬ ਚੋਂ ਯੂਪੀ, ਬਿਹਾਰ ਜਾਂ ਸ਼੍ਰੀਨਗਰ ਜਾਂ ਰਾਜਸਥਾਨ ਜਾਂ ਕਲਕੱਤੇ ਸਾਡੇ ਪੰਜਾਬੀ ਗਏ ਨੇ, ਉਹ ਤਾਂ ਲੱਖਾਂ ਲਾ ਕੇ ਨਹੀਂ ਗਏ। ਜਿਵੇਂ ਬਿਹਾਰ ਵਾਲੇ ਤੇ ਯੂਪੀ ਵਾਲੇ ਕੱਲੀ ਟਿਕਟ ਲੈ ਕੇ ਇੱਥੇ ਆਉਂਦੇ ਨੇ, ਉਸੇ ਤਰ੍ਹਾਂ ਹੀ ਸਾਡੇ ਲੱਖਾਂ ਪੰਜਾਬੀ ਪਰਿਵਾਰ ਯੂਪੀ 'ਚ, ਬਿਹਾਰ 'ਚ, ਕਲਕੱਤੇ 'ਚ, ਰਾਜਸਥਾਨ 'ਚ ਤੇ ਹੋਰ ਪੂਰੇ ਭਾਰਤ ਦੇ ਬੰਬੇ ਤੱਕ ਰਹਿ ਰਹੇ ਨੇ। ਉਹ ਵੀ ਕੱਲੀ ਟਿਕਟ ਕਟਾ ਕੇ ਗਏ ਨੇ, ਵੀਜ਼ਾ ਲਵਾ ਕੇ ਜਾਂ 50 ਲੱਖ ਦੇ ਕੇ ਨਹੀਂ ਗਏ। ਸੋ ਭਾਰਤ ਇੱਕ ਦੇਸ਼ ਹੈ। ਵੇਖੋ, ਸਾਡੇ ਪੰਜਾਬ ਦੇ ਨਾਲ ਅੱਗੇ ਵੀ ਨਫ਼ਰਤਾਂ ਦੇ ਬੀਜ ਬੀਜ ਕੇ ਸਿਆਸਤਾਂ ਹੋਈਆਂ। ਮੇਰੀ ਗੱਲ ਸਮਝ ਉਹਨੂੰ ਹੀ ਆਉਣੀ ਹੈ ਜਿਹੜਾ ਨਫ਼ਰਤ ਚੋਂ ਬਾਹਰ ਹੈ, ਜਿਹੜਾ ਨਫ਼ਰਤ ਕਰਦਾ ਹੈ।
ਵੇਖੋ, ਸਾਡੇ ਪੰਜਾਬ ਦੇ ਵਿੱਚ ਕੱਲੀ ਪ੍ਰਵਾਸੀਆਂ ਲਈ ਨਹੀਂ, ਇੱਥੇ ਤਾਂ ਪਿੰਡਾਂ ਦੇ ਵਿੱਚ ਜਿਹੜਾ ਜ਼ਿਮੀਂਦਾਰ ਭਾਈਚਾਰਾ ਤੇ ਮਜ਼ਦੂਰ ਭਾਈਚਾਰਾ ਹੈ, ਉਹਦੇ ਵਿੱਚ ਵੀ ਕਈ ਵਾਰ ਤਣਾ ਤਣੀ, ਕੁੜੱਤਣ ਤੇ ਨਫ਼ਰਤ ਅਸੀਂ ਦੇਖਦੇ ਹਾਂ। ਝੋਨਾ ਲਵਾਈ ਦੇ ਮੁੱਦੇ ਤੇ, ਹੋਰ 50 ਮੁੱਦਿਆਂ ਦੇ ਉੱਪਰ ਅਸੀਂ ਦੇਖਦੇ ਹਾਂ। ਸਾਡੇ ਇੱਥੇ ਵੱਡੀ ਛੋਟੀ ਜਾਤ ਦਾ ਗਲਤ ਜਿਹੜਾ ਸੋਚ ਆ, ਉਹ ਵੀ ਵੱਡੇ ਪੱਧਰ ਤੇ ਚੱਲਦੀ ਰਹੀ ਆ। ਉਹਦੇ ਵਿੱਚੋਂ ਵੀ ਬਹੁਤ ਸਾਰੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ। ਔਰ ਜਿਹੜੀਆਂ ਸਿਆਸਤਾਂ ਨੇ, ਜਿਹੜੀਆਂ ਪਾੜੋ ਤੇ ਰਾਜ ਕਰੋ ਦੀ ਨੀਤੀ ਵਰਤਦੀਆਂ ਨੇ, ਜਿਹੜੀਆਂ ਡਿਵਾਈਡ ਐਂਡ ਰੂਲ ਓਵਰ ਤੇ ਚੱਲਦੀਆਂ ਨੇ, ਉਹ ਇਸ ਨੁਕਤੇ ਨੂੰ, ਇਸ ਸਕੀਮ ਨੂੰ ਵਰਤਦੀਆਂ ਨੇ, ਹਵਾ ਦਿੰਦੀਆਂ ਨੇ ਇਸ ਸੋਚ ਨੂੰ। ਔਰ ਤੁਸੀਂ ਦੇਖੋ, ਅੱਜ ਜੇਕਰ ਇੱਕ ਪ੍ਰਵਾਸੀ ਨੇ ਉਹ ਗਲਤ ਕੰਮ ਕੀਤਾ, ਉਹਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਪਰ ਆ ਹੁਣ ਤੁਸੀਂ ਸੁਣ ਹੀ ਲਿਆ, ਫਰੀਦਕੋਟ ਦੇ ਪਿੰਡ ਕੰਮੇਆਣਾ ਦੇ ਵਿੱਚ ਸਾਡੇ ਹੀ ਤਿੰਨ ਪੰਜਾਬੀ ਮੁੰਡਿਆਂ ਨੇ ਉਸੇ ਹੀ ਤਰ੍ਹਾਂ ਇੱਕ 6 ਸਾਲ ਦੇ ਮਾਸੂਮ ਬੱਚੇ ਨਾਲ ਕੀਤਾ ਹੈ। ਆ 2 ਦਿਨ ਪਹਿਲਾਂ ਦੀ ਗੱਲ ਹੈ, ਜਿਹੜਾ ਉੱਥੇ ਹੁਸ਼ਿਆਰਪੁਰ ਚ ਪ੍ਰਵਾਸੀ ਨੇ ਕੀਤਾ ਹੈ। ਇੱਕ ਲੁਧਿਆਣੇ ਦੀ ਬੀਬੀ, ਇੱਕ ਗੁਰਸਿੱਖ ਪਰਿਵਾਰ ਦੀ ਬੀਬੀ ਲੁਧਿਆਣੇ 'ਚ ਰੋ ਰਹੀ ਹੈ। ਉੱਥੇ ਵੀ ਇੱਕ ਉਹਨਾਂ ਦੇ ਗੁਆਂਢੀ ਮੁੰਡੇ ਨੇ ਉਸ ਪਰਿਵਾਰ ਦੇ ਛੋਟੇ ਬੱਚੇ ਨਾਲ ਉਹੀ ਕੁਝ ਕੀਤਾ। ਸੋ ਹਰ ਭਾਈਚਾਰੇ ਦੇ ਵਿੱਚ ਗਲਤ ਵਿਅਕਤੀ ਵੀ ਨੇ, ਠੀਕ ਵਿਅਕਤੀ ਵੀ ਨੇ। ਸੋ ਮੈਨੂੰ ਲੱਗਦਾ ਹੈ ਕਿ ਇਹ ਗੱਲ ਤਾਂ ਹੋਣੀ ਚਾਹੀਦੀ ਹੈ ਕਿ ਜਿਹੜੇ ਵੀ ਪ੍ਰਵਾਸੀ ਇੱਥੇ ਆਉਂਦੇ ਨੇ, ਉਹਨਾਂ ਦੇ ਬਕਾਇਦਾ ਰੂਪ ਦੇ ਵਿੱਚ ਪਛਾਣ ਪੱਤਰ ਹੋਣ, ਉਹ ਕਿੱਥੋਂ ਆਏ ਨੇ, ਇਹਦਾ ਪ੍ਰੋਪਰ ਪਤਾ ਪੁਲਿਸ ਰੱਖੇ, ਪੁਲਿਸ ਕੋਲ ਵੈਰੀਫਿਕੇਸ਼ਨ ਹੋਵੇ, ਔਰ ਉਹ ਪਿੱਛੋਂ ਕੋਈ ਅਪਰਾਧ ਕਰਕੇ ਤਾਂ ਨਹੀਂ ਆਏ, ਕੋਈ ਬੰਦਾ ਮਾਰ ਕੇ ਤਾਂ ਨਹੀਂ ਆਏ, ਕੋਈ ਘਟੀਆ ਕੰਮ ਕਰਕੇ ਤਾਂ ਨਹੀਂ ਆਏ। ਇਹਦੀ ਪੂਰੀ ਜਾਣਕਾਰੀ ਇਕੱਤਰ ਪੁਲਿਸ ਕੋਲ ਹੋਣੀ ਚਾਹੀਦੀ ਹੈ। ਜਿਹੜਾ ਕੋਈ ਉਹਨਾਂ ਨੂੰ ਰੱਖਦਾ, ਉਹਦੇ ਕੋਲ ਵੀ ਹੋਣੀ ਚਾਹੀਦੀ ਹੈ। ਇਹ ਗੱਲ ਤਾਂ ਹੈ ਠੀਕ, ਪਰ ਸਾਰਿਆਂ ਨੂੰ ਕੱਢ ਦਿਓ, ਭਜਾ ਦਿਓ। ਮੈਂ ਇੱਕ ਵੀਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਸੀ, ਮੈਂ ਉਹਦਾ ਭਾਸ਼ਣ ਸੁਣ ਕੇ ਹੈਰਾਨ ਰਹਿ ਗਿਆ ਵੀ ਯਾਰ, ਜੇ ਇਹਦਾ ਭਾਸ਼ਣ ਸੁਣ ਕੇ ਯੂਪੀ, ਬਿਹਾਰ ਜਾਂ ਹਜ਼ੂਰ ਸਾਹਿਬ ਨੰਦੇੜ ਜਾਂ ਪਟਨਾ ਸਾਹਿਬ, ਜਿੱਥੇ ਸਾਡਾ ਤਖਤ ਹੈ, ਉੱਥੇ ਉਹਨਾਂ ਲੋਕਾਂ ਨੇ ਇਹਦਾ ਭਾਸ਼ਣ ਸੁਣ ਕੇ ਰੌਲਾ ਪਾ ਲਿਆ, ਫਿਰ ਬਣੇਗਾ ਕੀ ਯਾਰ? ਇਹ ਤਾਂ ਹਜ਼ਾਰਾਂ ਲਾਸ਼ਾਂ ਵਿਛਾਉਣ ਵਾਲਾ ਭਾਸ਼ਣ ਹੈ। ਉਹ ਕਹਿੰਦਾ ਪਿਆ ਸੀ, ਬਸ ਮੈਂ ਅੱਜ ਦਾ ਦਿਨ ਉਡੀਕਣਾ, ਕੱਲ੍ਹ ਨੂੰ ਅਸੀਂ ਡਾਂਗ ਫੜ ਲੈਣੀ ਆ ਔਰ ਇਹਨਾਂ ਸਾਰੇ ਭਈਆਂ ਨੂੰ ਅਸੀਂ ਅੱਗੇ ਲਾ ਲੈਣਾ, ਫਿਰ ਜਿੰਨਾ ਸਾਡੇ ਤੋਂ ਜੋ ਹੋਇਆ ਅਸੀਂ ਇਹਨਾਂ ਦੇ ਨਾਲ ਕਰਾਂਗੇ। ਮੈਂ ਹੈਰਾਨ ਹੋਇਆ ਵੀ ਯਾਰ, ਕੋਈ ਦੂਰ ਅੰਦੇਸ਼ੀ, ਕੋਈ ਡੂੰਘਾਈ ਦੇ ਨਾਲ ਵੀ ਗੱਲਾਂ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਵੀ ਬੰਦਾ ਗਲਤ ਹੈ, ਉਹ ਚਾਹੇ ਪ੍ਰਵਾਸੀ ਹੈ ਤੇ ਚਾਹੇ ਸਾਡਾ ਆਪਣਾ ਹੈ, ਉਹਦੇ ਖਿਲਾਫ ਸਾਨੂੰ ਉੱਠਣਾ ਚਾਹੀਦਾ, ਬੋਲਣਾ ਚਾਹੀਦਾ ਹੈ। ਪਰ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦੇਣਾ, ਇਹ ਠੀਕ ਨਹੀਂ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇੰਜ ਨਹੀਂ ਕੀਤਾ।
ਮੈਂ ਤੁਹਾਡੇ ਨਾਲੋਂ ਬਹੁਤ ਘੱਟ ਅਕਲ ਵਾਲਾ ਬੰਦਾ, ਪਰ ਗੁਰੂ ਸਾਹਿਬਾਨ ਤਾਂ ਸਾਡੇ ਨਾਲੋਂ ਵੱਧ ਅਕਲ ਵਾਲੇ ਸੀ। ਮੁਗਲਾਂ ਦੇ ਖਿਲਾਫ ਲੜਾਈ ਸੀ। ਜਿਹੜੇ ਮੁਸਲਮਾਨ ਰਾਜੇ ਬਾਦਸ਼ਾਹ ਸੀ, ਉਹ ਬਹੁਤ ਜ਼ੁਲਮ ਕਰ ਰਹੇ ਸੀ ਔਰ ਉਹਨਾਂ ਦੇ ਚਮਚੇ ਕੜਛੇ ਵੀ, ਆ ਮੀਰ ਮੰਨੂ, ਆ ਜ਼ਕਰੀਆ ਖਾਂ, ਆ ਵਜ਼ੀਰ ਖਾਂ, ਬੜਾ ਜ਼ੁਲਮ ਕੀਤਾ। ਪਰ ਸਾਰੇ ਮੁਸਲਮਾਨਾਂ ਦੇ ਖਿਲਾਫ ਗੁਰੂ ਸਾਹਿਬਾਨਾਂ ਨੇ ਬਿਗਲ ਨਹੀਂ ਵਜਾਇਆ। ਗਨੀ ਖਾਂ ਤੇ ਨਬੀ ਖਾਂ, ਉਹਨਾਂ ਨੇ ਗੁਰੂ ਸਾਹਿਬਾਨਾਂ ਦੀ ਸਾਥ ਦਿੱਤਾ, ਪਰ ਉਹ ਮੁਸਲਮ ਭਰਾ ਸੀਗੇ। ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, ਜਿਹਨੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਹੋਏ ਜ਼ੁਲਮ ਦੇ ਖਿਲਾਫ ਹਾ ਦਾ ਨਾਅਰਾ ਮਾਰਿਆ ਸੀ, ਉਹ ਵੀ ਮੁਸਲਮ ਸੀ। ਪੀਰ ਬੁੱਧੂ ਸ਼ਾਹ ਮੁਸਲਮ ਸੀ। ਜਿਹੜੇ ਸੂਫੀ ਸੰਤ ਮੀਆਂ ਮੀਰ ਤੋਂ ਗੁਰੂ ਸਾਹਿਬਾਨਾਂ ਨੇ ਦਰਬਾਰ ਸਾਹਿਬ ਦੀ, ਤੁਸੀਂ ਇਤਿਹਾਸ ਪੜ੍ਹਿਆ ਹੋਣਾ, ਨੀਂਹ ਰਖਵਾਈ, ਉਹ ਵੀ ਮੁਸਲਮਾਨ ਸੀ। ਔਰ ਕਿੰਨੇ ਉਹ ਪੀਰ, ਫਕੀਰ, ਪੈਗੰਬਰ ਜਿਨ੍ਹਾਂ ਦੀ ਗੁਰਬਾਣੀ ਦੇ ਵਿੱਚ ਦਰਜ ਹੈ, ਉਹ ਮੁਸਲਮ ਤਬਕੇ ਨਾਲ ਸੰਬੰਧ ਰੱਖਦੇ ਸੀ। ਬਾਬਾ ਫਰੀਦ ਜੀ, ਹੋਰ ਬਹੁਤ ਸਾਰੇ ਸਾਡੇ ਮਹਾਨ ਜਿਹੜੇ ਮਹਾਂਪੁਰਖ ਹੋਏ ਨੇ, ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਸਾਡੇ ਗੁਰੂ ਸਾਹਿਬਾਨ ਪੂਰੇ ਭਾਰਤ 'ਚ ਗਏ, ਕੱਲੇ ਪੰਜਾਬ 'ਚ ਨਹੀਂ ਰਹੇ। ਔਰ ਪੂਰੇ ਭਾਰਤ ਨੂੰ, ਭਾਰਤ ਉਦੋਂ ਬਹੁਤ ਵੱਡਾ ਸੀ, ਪੂਰੇ ਭਾਰਤ ਨੂੰ ਉਹਨਾਂ ਨੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਆਪਣੇ ਬਣਾਉਣ ਦੀ ਕੋਸ਼ਿਸ਼ ਕੀਤੀ। ਕੋਈ ਸਾਡੇ ਗੁਰੂ ਸਾਹਿਬਾਨ ਤੇ ਉਹਨਾਂ ਦੇ ਉਪਦੇਸ਼ ਤੇ ਉਹਨਾਂ ਦਾ ਫਲਸਫਾ ਕੱਲੇ ਪੰਜਾਬੀਆਂ ਲਈ ਨਹੀਂ ਹੈਗਾ। ਸੋ ਅੱਗੇ ਪੰਜਾਬ ਨਾਲ ਬਹੁਤ ਸਾਜ਼ਿਸ਼ਾਂ ਹੋਈਆਂ ਵੰਡਣ ਦੀਆਂ, ਪਾੜਨ ਦੀਆਂ। ਬਹੁਤ ਵੱਡੀ ਤਾਕਤ ਸੀ ਪੰਜਾਬ, ਐਡਾ ਸੂਬਾ ਸੀ, ਇਹਨੂੰ ਵੰਡ ਕੇ, ਪਾੜ ਕੇ ਔਰ 70% ਜਿਹੜਾ ਪੰਜਾਬ ਆ, ਉਹ ਪਾਕਿਸਤਾਨ 'ਚ ਕਰ ਦਿੱਤਾ ਤੇ ਥੋੜ੍ਹਾ ਪੰਜਾਬ ਇੱਧਰ ਰਹਿਣ ਦਿੱਤਾ। ਐਡੇ ਵੱਡੇ ਦੇਸ਼ ਪੰਜਾਬ ਤੋਂ ਇੱਕ ਸੂਬੀ ਬਣਾਤੀ ਤੇ ਉਦੂੰ ਬਾਅਦ ਫਿਰ ਵੰਡ ਕੇ ਇਹ 'ਚੋਂ ਹਰਿਆਣਾ ਅਲੱਗ ਕੀਤਾ, ਹਿਮਾਚਲ ਅਲੱਗ ਕੀਤਾ, ਹੋਰ ਮਤਲਬ ਜਿਹੜੇ ਇਲਾਕੇ ਸੀ ਉਹ ਕੱਢ ਕੁੱਢ ਕੇ ਤੇ ਐਡਾ ਕੁ ਪੰਜਾਬ ਬਣਾ ਕੇ ਧਰਤਾ। ਪਤਾ ਕਿਉਂ? ਕਿਉਂਕਿ ਪੰਜਾਬ ਦੀ ਤਾਕਤ ਨਾ ਵੱਡੀ ਰਹਿ ਸਕੀ। ਤੇ ਅੱਜ ਅਸੀਂ ਫਿਰ ਜੇ ਆਪ ਹੀ ਇਹੋ ਜਿਹੀਆਂ ਕੋਸ਼ਿਸ਼ਾਂ ਕਰਾਂਗੇ ਕਿ ਸਾਡੇ ਨਾਲੋਂ ਤਾਕਤ ਟੁੱਟੇ, ਤਾਂ ਇਹ ਗੱਲ ਗਲਤ ਹੈ। ਦੇਖੋ, ਨਫ਼ਰਤ ਦੇ ਬੀਜ ਸਾਨੂੰ ਬਿਲਕੁਲ ਨਹੀਂ ਬੀਜਣੇ ਚਾਹੀਦੇ। ਸਾਡੇ ਗੁਰੂ ਸਾਹਿਬਾਨਾਂ ਦੇ ਜੋ ਉਪਦੇਸ਼ ਨੇ ਕਿ ਉਹਨਾਂ ਨੇ ਗੁਰਬਾਣੀ ਦੇ ਵਿੱਚ ਸਾਨੂੰ ਕਿਹਾ, "ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ।" ਸਾਡੇ ਗੁਰੂ ਸਾਹਿਬਾਨਾਂ ਨੇ ਦਰਬਾਰ ਸਾਹਿਬ ਦੇ ਦਰਵਾਜ਼ੇ ਚਾਰ ਰੱਖੇ ਤੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ। ਸਾਡੇ ਗੁਰੂ ਸਾਹਿਬਾਨਾਂ ਦਾ ਗੁਰਬਾਣੀ ਦੇ ਵਿੱਚ ਫਰਮਾਨ ਹੈ, "ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ।"
ਤੇ ਫਿਰ ਅਸੀਂ ਛੋਟੀਆਂ ਗੱਲਾਂ ਨਾ ਕਰੀਏ। ਜਿਹੜਾ ਵੀ ਬੰਦਾ ਜਿਹਨੇ ਉਹ ਦਰਿੰਦਗੀ ਕੀਤੀ ਹੈ, ਮੈਂ ਵੀ ਉਹਦੇ ਸਖਤ ਖਿਲਾਫ ਹਾਂ, ਮੈਂ ਬਹੁਤ ਖਿਲਾਫ ਹਾਂ। ਪਰ ਮੈਂ ਕਹਿਣਾ, ਆ ਜਿਹੜੀਆਂ ਸਿਆਸਤਾਂ ਹੋ ਰਹੀਆਂ ਨੇ, ਇਹਨਾਂ ਸਿਆਸਤਾਂ ਨੂੰ ਆਪਾਂ ਪਛਾਣੀਏ। ਇਹਨਾਂ ਸਿਆਸਤਾਂ ਦੇ ਉੱਪਰ ਥੋੜਾ ਬੁੱਧੀ ਨਾਲ, ਥੋੜਾ ਅਕਲ ਨਾਲ, ਥੋੜਾ ਡੂੰਘਾਈ ਦੇ ਨਾਲ, ਥੋੜਾ ਦੂਰਦਰਸ਼ਤਾ ਦੇ ਨਾਲ, ਥੋੜਾ ਚੌ ਪੱਖਾਂ ਤੋਂ ਸੋਚਣ ਦੀ ਕੋਸ਼ਿਸ਼ ਕਰੀਏ। ਇਹਨਾਂ ਸਿਆਸਤਾਂ ਨੇ ਬੜਾ ਨੁਕਸਾਨ ਕੀਤਾ ਆਪਣਾ ਅੱਗੇ, ਤੇ ਹੋਰ ਇਹ ਨਾ ਕਰ ਸਕਣ। ਇਹਦੇ ਬਾਰੇ ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।